ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel. ਤੇ ਆਪ ਸਭ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਜੀ। ਮਾਲਕ ਚੜ੍ਹਦੀ ਕਲਾ ਕਰੇ, ਤੰਦਰੁਸਤੀਆਂ ਬਖਸ਼ੇ, ਮਿਹਰ ਭਰੇ ਹੱਥ ਰੱਖੇ। ਤੇ ਅੱਜ ਤੁਹਾਨੂੰ ਆਪਾਂ ਲੈ ਕੇ ਜਾਂਦੇ ਹਾਂ ਜੀ ਆਪਣੇ ਸ਼ਹਿਰ ਦੇ ਗੁਰੂ ਘਰ। ਤੇ ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰੂ ਘਰ, ਪਰ ਉੱਥੇ ਪਾਰਕਿੰਗ ਨਹੀਂ ਹੈਗੀ, ਫਿਰ ਆਪਾਂ ਨੂੰ ਗੱਡੀ ਆ ਰੋਡ ਤੇ ਪਾਰਕ ਕਰਨੀ ਪਈ। ਹੁਣ ਇੱਥੋਂ ਚੱਲ ਕੇ ਜਾਂਦੇ ਹਾਂ। ਲੋ ਜੀ, ਇੱਧਰ ਵਾਲੀ ਪਾਰਕਿੰਗ ਵੀ ਬੰਦ ਫੁੱਲ ਹੋਈ ਪਈ ਹੈ। ਇੱਧਰ ਵਾਲੀ ਬਾਬੇ ਨੇ ਉੱਦਾਂ ਹੀ ਬੰਦ ਕੀਤੀ ਹੋਈ ਅੱਜ। ਲੋ ਜੀ, ਇੱਥੇ ਲੱਗੇ ਨੇ ਸਟਾਲ ਸਾਰੇ ਗੁਰਦੁਆਰੇ ਦੀ ਪਿਛਲੀ ਸਾਈਡ ਤੇ।
ਆਹ ਸਾਡੇ ਉਸਤਾਦ ਨਾਲ ਲਾਇਆ ਟੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ ਮਾਰੇ? ਕਿੱਥੇ ਠੇਕੇਦਾਰ?
ਸਮਾਨ ਲੈਣ ਗਏ।
ਮੈਨੂੰ ਲੱਗਦਾ ਇੱਥੇ ਗੱਤਕਾ ਵੀ ਖੇਡਣਾ ਨਾ, ਹੈਨਾ? ਇੱਥੇ ਗੱਤਕਾ ਖੇਡਣਾ ਬਾਬਿਆਂ ਨੇ। ਲਓ ਜੀ, ਇੱਥੇ ਲੱਗਾ ਜੀ ਆਪਣਾ ਚਾਹ ਦਾ ਲੰਗਰ, ਆਪਣੇ ਬੇਲੀਆਂ ਨੇ ਲਾਇਆ। ਇਹਦੇ 'ਚ ਚਾਹ ਬਣ ਰਹੀ ਹੈ, ਉਹ ਦੁੱਧ ਪਿਆ ਸਾਰਾ। ਉਹ ਪਰਲੇ ਬੰਨੇ ਲੱਗਾ ਜੀ ਚਾਹ ਪਕੌੜਿਆਂ ਦਾ ਲੰਗਰ। ਇਸ ਬੰਨੇ ਵੀ ਕਾਫੀ ਸਟਾਲ ਲੱਗੇ ਹੋਏ ਨੇ।
ਇਹ ਸਮਾਨ ਕੱਢ ਬਾਹਰ।
ਆ ਫੜ ਤੂੰ
ਆ ਭਾਈ
ਬਣ ਗਈ ਭਾਜੀ, ਇਦਾਂ ਹੀ ਰੱਖ, ਇਦਾਂ ਹੀ।
ਆਂਦਾ ਮੇਰੀ ਬਣਾ ਵਿੱਚ ਮੜਾ ਮੈਂ ਆ ਜਾਊਂਗਾ ਨਾ।
ਤੇ ਹਾਂ ਲੈ ਹੋਰ ਇੱਥੇ ਲੱਗਾ ਜੀ ਚਾਹ ਪਕੌੜੇ, ਉਹ ਸੌਰੀ, ਦੁੱਧ ਤੇ ਬਿਸਕੁਟ ਦਾ ਜੀ। ਓਕੇ ਜੀ, ਇੱਧਰ ਵੀ ਪਕੌੜੇ ਲੰਗਰ ਲੈ ਰਹੇ ਨੇ। ਇੱਥੇ ਆਪਣੇ ਖਾਲਸਾ ਏਡ ਵਾਲਿਆਂ ਨੇ ਲਾਇਆ ਜੀ ਗਾਰਲਿਕ ਨਾਨ ਦਾ ਲੰਗਰ, ਇੱਧਰ ਚਾਹ ਪਕੌੜਿਆਂ ਦਾ, ਇੱਧਰ ਚੱਲ ਰਿਹਾ ਜੀ ਪੈਪਸੀ ਦਾ ਲੰਗਰ। ਸੋ ਇੱਥੇ ਖੇਡਿਆ ਜਾਊਗਾ ਜੀ ਗੱਤਕਾ। ਸੋ ਇੱਥੇ ਲੱਗਾ ਜੀ ਚਾਹ ਪਕੌੜਿਆਂ ਦਾ ਲੰਗਰ।
ਚਲੋ।
ਨਹੀਂ ਨਹੀਂ, ਉਹ ਥੱਲੇ ਆ।
ਓਏ ਬੰਦ ਨਾ ਇਧਰੋਂ।
ਬਣੂ ਗੱਲ।
ਓ ਉੱਚਾ ਰੱਖਣਾ ਵਾ, ਥੱਲੇ ਰੱਖਣਾ ਚਾਚਾ।
ਓਏ ਇੱਥੇ ਥੋੜੀ ਰੱਖਣਾ, ਥੱਲੇ ਰੱਖਣਾ। ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ।
ਉਹ ਯਾਰ ਇੱਥੇ ਨੀਵਾਂ ਲਾ, ਇੱਥੇ ਲਾਈਏ ਨੀਵਾਂ।
ਓਏ ਅੱਖੇ ਲਾਉਨੇ ਆ ਉਧਰ ਮਾੜਾ ਮੋਟਾ ਜ਼ਮੀਨ।
ਨਹੀਂ ਨਹੀਂ, ਇੱਧਰ ਲਾਈਏ, ਉਹ ਹਵਾ ਨਾ ਪਊਗੀ ਹਵਾ।
ਤੁਸੀਂ ਕਿਉਂ ਜਾਂਦੇ ਹੋ?
ਰਹਿਣ ਦੋ, ਲਾ ਦੋ ਆ ਦੇ ਉਹ ਆ ਟੇਬਲ ਟੂਬਲ ਇਹਨੂੰ ਕਰਨਾ ਆਪਾਂ।
ਉਹ ਉੱਥੇ ਤਾਂ ਰੱਖ ਲਈਏ।
ਪਹਿਲਾਂ ਚਲਾ ਕੇ ਤੇ ਮਾੜਾ ਜਿਹਾ ਵੇਖੀਏ।
ਉਹ ਚੱਲੂ ਹੈਗਾ ਹੁਣ।
ਤੂੰ ਭੈਣ ਚਲਾਓ ਮਾੜਾ ਜਿਹਾ ਵੇਖੀ।
ਉਹ ਖੜ ਜਾ, ਹੋਰ ਹੀ ਆਈਆਂ ਚਾਰ। ਖੜ ਜਾ ਭਰਾਵਾ, ਥੋੜੀ ਹੁਣ ਮੈਂ ਤਾਂ ਪਰਾਂ ਹੋ ਗਿਆ।
ਵਾਹ ਤੇ ਆ ਰਹਿੰਦੇ ਚਾਚਾ।
ਉਹ ਹਲੇ ਨਾ ਲਾ ਦੀ ਭਰਾਵਾ, ਅਸੀਂ ਮੱਚ ਗਿਆ। ਕੀ ਮੱਚ ਗਿਆ?
ਆਹ ਦੇਖੋ ਜੀ, ਆਪਦਾ ਸਟਾਲ ਛੱਡ ਕੇ ਤੇ ਦੂਜੇ ਦੇ ਪਕੌੜੇ ਲੈ ਕੇ ਆ ਰਹੇ। ਆਪਦੇ ਤੇ ਇਹਨਾਂ ਨੂੰ ਬਰਫੀ ਨਹੀਂ ਸਹੀ ਲੱਗ ਰਹੀ।
ਚੱਕੋ ਯਾਰ।
ਲਓ ਜੀ, ਇੱਕ ਟੈਂਟ ਹੋਰ ਇੱਥੇ ਲਾਉਣ ਲੱਗੇ ਆ ਜੀ। ਉਹਦੇ 'ਚ ਥੋੜਾ ਜਿਹਾ ਸਮਾਨ ਜਾਨੀ ਸੈੱਟ ਨਹੀਂ ਆ ਰਿਹਾ ਸੀ, ਇਸ ਕਰਕੇ ਉਹ ਨਵਾਂ ਟੈਂਟ ਲੈ ਕੇ ਆਏ।
ਕਰਨਾ ਲੌਕ ਆ, ਲੌਕ ਕਰਨਾ ਹੈਗਾ ਇਹਨੂੰ।
ਭਰਾਵਾ ਪਹਿਲਾਂ ਕੱਪੜਾ ਤਾਂ ਪਾਈਓ।
ਪਾਵਾਂਗੇ ਇਹਨੂੰ ਤਾਂ।
ਇਹਨੂੰ ਕੋਈ ਨਾ ਖਿਲਾਰੇਗਾ ਤਾਂ ਹੀ ਕੱਪੜਾ ਪਾਏਗਾ।
ਹੁਣ ਕੱਪੜਾ ਪਾ। ਚਲੋ ਫਿਰ ਕੱਪੜਾ ਪਾ।
ਕਿਹੜੀ ਗੱਡੀ ਆ?
ਹੈਵੀ ਆ ਬਿਲਕੁਲ, ਇੱਧਰ ਹੈਜ ਦੇ ਨਾਲ ਲੱਗੀ ਆ, ਸਾਹਮਣੇ ਪਾਰਕਿੰਗ ਵਿੱਚ ਹੈਜ ਦੇ ਨਾਲ ਲੱਗੀ ਆ। ਸਰ, ਉਹ ਬੜੀ ਗਲਤ ਲਾ ਕੇ ਗਿਆ ਹੋਇਆ। ਉਹਨੇ ਤਿੰਨ ਗੱਡੀਆਂ ਦੀ ਜਗ੍ਹਾ ਇੱਕ ਗੱਡੀ 'ਚ ਘੇਰ ਕੇ ਰੱਖੀ, ਉਹਨੂੰ ਸੈੱਟ ਕਰਨਾ।
ਅੱਛਾ ਚਲੋ ਯਾਰ।
ਇਹ ਆਪਣੇ ਉੱਥੇ ਚਾਬੀ ਦੇ ਅਸੀਂ ਸੈੱਟ ਕਰਕੇ
ਉਹ ਤੇਰੀ ਤੇ ਨੀ ਲੱਗੀ ਗੱਡੀ? ਤੇਰੀ ਗੱਡੀ ਤੇ ਨੀ ਲੱਗੀ?
ਟੈਂਟ ਲੱਗ ਗਿਆ, ਟੈਂਟ ਲੱਗ ਗਿਆ, ਟੈਂਟ ਉਹ ਪੁੱਠਾ ਹੀ ਆ, ਪੁੱਠਾ ਹੀ ਆ।
ਟੈਂਟ ਲੱਗ ਗਿਆ। ਹੋ ਗਈ ਤਿਆਰੀ, ਹੋ ਗਈ ਤਿਆਰੀ।
ਓਏ ਆਪਣੇ ਉੱਥੇ ਸੁੰਬੇ ਫੜ ਕੇ ਲੱਗੇ ਰਹਿੰਦੇ ਹੁੰਦੇ ਪਹਿਲਾਂ। ਸਹੀ ਕਿ ਨਹੀਂ ਕੰਮ?
ਆ ਸੋਮਬਾ ਫੜੀ ਨਿਸ਼ਾਨ ਇੱਥੋਂ ਮੈਦਾਨ ਲੈ ਕੇ ਆਈ।
ਲਓ ਜੀ, ਟੈਂਟ ਗਿਆ ਜੇ ਅਲੱਗ।
ਇਹਦੇ ਚ ਪਾ, ਸਾਰੇ ਪਾ ਦੇ। ਉਹ ਭਰਾਵਾ ਉਹਨਾਂ ਨੂੰ ਪੁੱਛ ਲੈ ਕਿੰਨਾ ਕੁ ਟਾਈਮ ਲੱਗਦਾ।
ਨਹੀਂ ਨਹੀਂ, ਸਾਰੇ ਨਹੀਂ, ਥੋੜੇ ਥੋੜੇ ਥੋੜੇ।
ਓਏ ਹਲਵਾਈ ਵੱਲ ਬੈਠੇ ਪੁੱਛਣਾ ਤਾਂ ਉਧਰ ਆ ਗਿਆ।
ਰੋਜਾ ਹੁਣ ਹਜੇ ਲੈਂਦਾ ਏ ਲੋਡ।
ਓਏ ਇਹ ਤਾਂ ਛਿੱਟੇ ਖਾ ਲੇਗਾ, ਪਹਿਲਾਂ ਉਹ ਚ ਰੱਖ ਦਿਓ, ਆਪਣੇ ਆਪ ਹੌਲੀ ਹੌਲੀ ਸਿੱਟੀ ਨੀਵੀਂ ਕਰ ਦੇਣਗੇ।
ਤੇਲ ਤਾਂ ਤਲਿਆ ਨਹੀਂ ਪਹਿਲਾਂ
ਕਰਨੈਲ ਹਲਵਾਈ, ਹਲਵਾਈ ਕਰਨੈਲ।
ਬੈਠੇ ਇਹਨੂੰ ਪਤਾ ਤਾਂ ਨਹੀਂ ਕੁਛ।
ਭਰਾਵਾ ਪਤਾ ਹੀ ਕਿਸੇ ਨੂੰ ਨਹੀਂ।
ਇਹ ਸੱਟ ਦੂਗਾ ਸਾਰੇ ਉਦੋਂ।
ਉਹ ਨਹੀਂ ਨਹੀਂ, ਅਜੇ ਤੇਲ ਗਰਮ ਨਹੀਂ ਹੋਇਆ ਅਜੇ।
ਅਜੇ ਤੇਲ ਗਰਮ ਹੀ ਨਹੀਂ ਹੋਇਆ।
ਬਹੁਤ ਟਾਈਮ ਲੱਗਣਾ ਬੜਾ ਤੇਜ਼।
ਭਰਾਵਾ, ਮੈਂ ਇਹ ਕਿਹਾ ਸੀ ਕਿੰਨਾ ਟਾਈਮ ਲੱਗਦਾ ਇਹ ਪੁੱਛ। ਉਹਨੂੰ ਕਹਿੰਦਾ ਸਿਲੰਡਰ ਲੈ ਆ ਲੈ। ਬਾਈ ਕਿੱਥੋਂ ਲੈ ਆਊਗਾ? ਆ ਵੀ ਤਾਂ ਦੋ ਮਿੰਟ ਪਹਿਲੇ ਗਏ। ਚੱਕ ਦੋ ਬੋਲੇ ਸੋਨਿਹਾਲ। ਲਓ ਜੀ, ਟੈਂਟ ਗਿਆ ਜੀ ਲੱਗ। ਲਓ ਸੰਗਤ ਜੀ, ਅਹ ਮੀਂਹ ਆ ਚੁੱਕਾ ਏ ਤੇ ਹੁਣ ਸਾਰਾ ਸਮਾਨ ਇੱਧਰ ਕਰ ਰਹੇ ਆ। ਬਾਹਰ ਬਾਰਿਸ਼ ਸ਼ੁਰੂ ਹੋ ਚੁੱਕੀ ਹੈ।
ਕਰ ਲੈਣਾ ਅੰਦਰ ਦੁੱਧ ਦਾ ਤੇ ਕੋਈ ਨਹੀਂ ਦੂਜਾ।
ਨਿਹਾਲ। ਗੁਲਜੋਤ ਕੌਰ ਤੋਂ ਬਾਅਦ ਦੂਜੇ ਨੰਬਰ ਤੇ ਸਿਮਰਨਜੀਤ ਕੌਰ, ਅਹ, ਉਹਨਾਂ ਦਾ ਵਿਸ਼ਾ ਖਾਲਸਾ ਸਾਜਨਾ ਦਿਵਸ ਤੇ ਕੀ ਟੌਪਿਕ ਹੀ ਇਹੀ ਦਿੱਤਾ ਸੀ।